ਇਹ ਜਿਹੜਾ ਲਾਡਵੰਜਾਰਾ ਰਜਵਾਹਾ ਸੀ ਇਹਦੇ ਚ ਪਿਛਲੇ ਲੰਬੇ ਸਮੇਂ ਤੋਂ ਇੱਕ ਦਿੱਕਤ ਸੀ ਕਿ ਜਦੋਂ ਕਿਤੇ ਬਰਸਾਤ ਹੋ ਗਈ ਤਾਂ ਕਿਸੇ ਨੇ ਤਾਂ ਮੋਗਾ ਬੰਦ ਕਰਤਾ ਅੱਗੇ ਪਾਣੀ ਨਹੀਂ ਜਾਂਦਾ ਸੀ ਜਦੋਂ ਮੋਗਾ ਬੰਦ ਕਰਤਾ ਤਾਂ ਪਾਣੀ ਅੱਗੇ ਨਿਕਲ ਗਿਆ ਕਿਤੇ ਡਿਮਾਂਡ ਹੁੰਦੀ ਸੀ ਕਿਤੇ ਨਹੀਂ ਡਿਮਾਂਡ ਹੁੰਦੀ ਸੀ ਸੋ ਇਹਦੇ ਨਾਲ ਕੀ ਦਿੱਕਤ ਸੀ ਕਿ ਪਾਣੀ ਪੂਰਾ ਨਹਿਰ ਦੇ ਵਿੱਚ ਛੱਡਿਆ ਨਹੀਂ ਜਾਂਦਾ ਸੀ ਕਿਉਂਕਿ ਨਹਿਰਾਂ ਟੁੱਟਣ ਦਾ ਖਤਰਾ ਰਹਿੰਦਾ ਸੀ ਇਹ ਲੋਕਾਂ ਦੀ ਮੰਗ ਸੀ ਕਿ ਇੱਥੇ ਐਸਕੇਪ ਬਣਾ ਦਿਓ ਤਾਂ ਜੋ ਜੇ ਪਾਣੀ ਐਕसेस ਹੁੰਦਾ ਨਹਿਰ ਦੇ ਵਿੱਚ ਤਾਂ ਉਹ ਪਾਣੀ ਆ ਜਿਹੜਾ ਉਹ ਛੱਡ ਕੇ ਆਪਣਾ ਇਸ ਦੇ ਵਿੱਚੋਂ ਅ ਐਸਕੇਪ ਦੇ ਵਿੱਚ ਛੱਡ ਦਿੱਤਾ ਜਾਵੇ ਪਾਣੀ ਮੈਂ ਡਰੇਨ ਦੇ ਵਿੱਚ ਛੱਡ ਦਿੱਤਾ ਜਾਵੇ ਇਹ ਲੰਬੇ ਸਮੇਂ ਤੋਂ ਮੰਗ ਸੀ ਸੋ ਇਸ ਦੇ ਨਾਲ ਇੱਕ ਬਹੁਤ ਵੱਡਾ ਜੋ ਪਾਣੀ ਪਿੱਛੇ ਵੱਜ ਜਾਂਦਾ ਸੀ ਉਹਦੀ ਵੀ ਦਿੱਕਤ ਆਉਂਦੀ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ ਸੀ ਕਿ ਪਾਣੀ ਕਿਤੇ ਵਧ ਗਿਆ ਕਿਤੇ ਘਟ ਗਿਆ ਸੋ ਵੱਡੀ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ ਬਲ ਸਾਹਿਬ ਕਿੱਥੇ ਪਹੁੰਚੇ ਜੀ ਅੱਜ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ ਹੈ ਅੱਜ ਪਿੰਡ ਪਟਾਲਕਲਾਂ ਦੇ ਵਿੱਚ ਖੜੇ ਆਂ ਖੜੇ ਪਟਾਲਕਲਾਂ ਦੇ ਵਿੱਚ ਆ ਪੰਚਾਇਤਾਂ ਕਈ ਪਿੰਡਾਂ ਦੇ ਇੱਥੇ ਹਾਜ਼ਰ ਨੇ ਇੱਕ ਲਾੜ ਵੰਜਾਰਾ ਰਜਵਾਹ ਹੈ ਜਿਹੜਾ ਹੈ ਉਹ ਸਾਡੇ ਸਿੰਚਾਈ ਦਾ ਮੇਨ ਸਾਧਨ ਹੈ। ਕਰੀਬ 87 ਪਿੰਡ ਉਹ ਤੇ ਡਿਪੈਂਡ ਕਰਦੇ ਆ ਜਿਹਦੇ ਦੜਬੇ ਹਲਕੇ ਦੇ ਕਰੀਬ 35 ਪਿੰਡ ਦੜਬੇ ਹਲਕੇ ਦੇ ਨੇ 40 ਪਿੰਡ ਤੇ ਬਾਕੀ ਲਹਿਰੇ ਹਲਕੇ ਦੇ ਪਿੰਡ। ਸੋ ਇਹ ਜਿਹੜਾ ਲਾਡਵੰਜਾਰਾ ਰਜਵਾਹਾ ਸੀ ਇਹਦੇ ਚ ਪਿਛਲੇ ਲੰਬੇ ਸਮੇਂ ਤੋਂ ਇੱਕ ਦਿੱਕਤ ਸੀ ਕਿ ਜਦੋਂ ਕਿਤੇ ਬਰਸਾਤ ਹੋ ਗਈ ਤਾਂ ਕਿਸੇ ਨੇ ਤਾਂ ਮੋਗਾ ਬੰਦ ਕਰਤਾ। ਅੱਗੇ ਪਾਣੀ ਨਹੀਂ ਜਾਂਦਾ ਸੀ। ਜਦੋਂ ਮੋਗਾ ਬੰਦ ਕਰਦਾ ਤਾਂ ਪਾਣੀ ਅੱਗੇ ਨਿਕਲ ਗਿਆ ਕਿਤੇ ਡਿਮਾਂਡ ਹੁੰਦੀ ਦੀ ਕਿਤੇ ਨਹੀਂ ਡਿਮਾਂਡ ਹੁੰਦੀ ਸੀ ਸੋ ਇਹਦੇ ਨਾਲ ਕੀ ਦਿੱਕਤ ਸੀ ਕਿ ਪਾਣੀ ਪੂਰਾ ਨਹਿਰ ਦੇ ਵਿੱਚ ਛੱਡਿਆ ਨਹੀਂ ਜਾਂਦਾ ਸੀ ਕਿਉਂਕਿ ਨਹਿਰਾ ਟੁੱਟਣ ਦਾ ਖਤਰਾ ਰਹਿੰਦਾ ਸੀ ਸੋ ਜਦੋਂ ਪੂਰਾ ਪਾਣੀ ਛੱਡਿਆ ਨਹੀਂ ਜਾਂਦਾ ਸੀ ਹੁਣ ਡਿਮਾਂਡ ਦਾ ਤਾਂ ਪਤਾ ਨਹੀਂ ਲੱਗਦਾ ਸੀ ਕਿ ਕਿੰਨੀ ਕਿਤੇ ਡਿਮਾਂਡ ਹੈ ਕੀ ਕਿਸੇ ਨੇ ਬੰਦਨਾ ਕਰਦਨ ਹੋਰ ਨਾ ਕਰਦਨ ਸੋ ਹਰ ਸਮੇਂ ਡਰ ਬਣੇ ਰਹਿੰਦਾ ਸੀ ਤੇ ਇਹ ਲੋਕਾਂ ਦੀ ਮੰਗ ਸੀ ਕਿ ਇੱਥੇ ਐਸਕੇਪ ਬਣਾ ਦਿਓ ਤਾਂ ਜੋ ਜੇ ਪਾਣੀ ਐਕਸੈਸ ਹੁੰਦਾ ਨਹਿਰ ਦੇ ਵਿੱਚ ਤਾਂ ਉਹ ਪਾਣੀ ਆ ਜਿਹੜਾ ਉਹ ਛੱਡ ਕੇ ਆਪਣਾ ਇਸ ਦੇ ਵਿੱਚੋਂ ਅ ਐਸਕੇਪ ਦੇ ਵਿੱਚ ਛੱਡ ਦਿੱਤਾ ਜਾਵੇ ਪਾਣੀ ਮੈਂ ਡਰੇਨ ਦੇ ਵਿੱਚ ਛੱਡ ਦਿੱਤਾ ਜਾਵੇ ਇਹ ਲੰਬੇ ਸਮੇਂ ਤੋਂ ਮੰਗ ਸੀ ਪਾਣੀ ਪੂਰਾ ਹੁੰਦਾ ਨਹੀਂ ਸੀ ਸੋ ਇਸ ਦੇ ਲਈ ਹੁਣ ਅਸੀਂ ਇਹ ਜਿਹੜੀ ਐਸਕੇਪ ਹੈ ਬਣਾ ਰਹੇ ਹਾਂ ਇਹ ਮਾਈਨਰ ਨੰਬਰ 8 ਦੇ ਨਾਲ-ਨਾਲ ਬਣੂਗੀ 7500 ਫੁੱਟ ਹੈ ਜਿਹੜੀ ਉਹਦੀ ਲੰਬਾਈ ਹੋਏਗੀ ਤੇ ਇਹ 3 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਐਸਕੇਪ ਹੈ ਇਹ ਬਣਾਈ ਜਾ ਰਹੀ ਹੈ ਤੇ ਸਾਡੇ ਵਿਭਾਗ ਦੇ ਇਮਾਨਦਾਰੀ ਦੇ ਸਦਕਾ ਸਾਡੇ ਸਾਰੇ ਅਫੀਸਰ ਸਾਹਿਬਾਨ ਐਸਸੀ ਸਾਹਿਬ ਖੜੇ ਆ ਤੇ ਇਹਦਾ 3 ਕਰੋੜ 13 ਲੱਖ ਦਾ ਟੈਂਡਰ ਸੀ ਐਸਟੀਮੇਟ ਸੀ ਤੇ ਜਿਹੜਾ 2 ਕਰੋੜ 37 ਲੱਖ ਦੇ ਵਿੱਚ ਇਹ ਟੈਂਡਰ ਠੇਕੇਦਾਰਾਂ ਨੇ ਲਿਆ ਸੋ 76 ਲੱਖ ਰੁਪਏ ਦੀ ਸਾਨੂੰ ਇਸ ਐਸਟੀਮੇਟ ਤੇ ਟੈਂਡਰ ਦੇ ਵਿੱਚ ਬਚਤ ਵੀ ਹੋਈ ਹੈ ਸੋ ਇਹ ਜਿਹੜਾ ਉਹ ਸਾਰੀ ਦਾ ਕੰਮ ਹੈ ਇਹ ਅਪ੍ਰੈਲ ਦੇ ਐਂਡ ਤੱਕ ਹੈ ਜਿਹੜਾ ਇਹਨੂੰ ਕੰਪਲੀਟ ਕੀਤਾ ਜਾਊਗਾ ਸੋ ਇਸ ਦੇ ਨਾਲ ਜਿਹੜਾ ਹੈ ਇੱਕ ਬਹੁਤ ਵੱਡਾ ਜੋ ਪਾਣੀ ਪਿੱਛੇ ਵੱਜ ਜਾਂਦਾ ਸੀ ਉਹਦੀ ਵੀ ਦਿੱਕਤ ਆਉਂਦੀ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ ਸੀ ਕਿ ਪਾਣੀ ਕਿਤੇ ਵੱਧ ਗਿਆ ਕਿਤੇ ਘੱਟ ਗਿਆ ਸੋ ਵੱਡੀ ਇੱਕ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ ਤੇ ਲੰਬੇ ਸਮੇਂ ਤੋਂ 30 35 ਸਾਲ ਤੋਂ 30 35 ਸਾਲ ਤੋਂ ਥੀ ਮੰਗ ਥੋੜੀ ਹੈ ਜੀ 30 35 ਸਾਲ ਤੋਂ 30 35 ਸਾਲਾਂ ਤੋਂ ਇਹ ਲੋਕਾਂ ਦੀ ਮੰਗ ਚੱਲੀ ਆ ਰਹੀ ਸੀ ਜਿਹੜੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੋਚ ਹੈ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ ਉਹ ਇੱਕ ਸੋਚ ਦਾ ਹਿੱਸਾ ਹੈ ਪਾਣੀ ਅਸੀਂ ਖੇਤਾਂ ਤੱਕ ਪੂਰਾ ਪਹੁੰਚਾਉਣਾ ਹੈ ਉਹਦੇ 'ਚ ਜਿਹੜੀ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਹੈਗੀ ਉਹਨੂੰ ਅਸੀਂ ਦੂਰ ਕਰਦੇ ਹਾਂ ਜਿਸ ਤਰ੍ਹਾਂ ਅੱਜ ਕਰ ਰਹੇ ਹਾਂ ਇਹ ਦਿੱਕਤ ਹੀ ਸੀ ਪਾਣੀ ਪੂਰਾ ਲੈ ਨਹੀਂ ਪਾਉਂਦੇ ਅਸੀਂ ਨਹਿਰ ਤੇ ਪਾਣੀ ਖੇਤਾਂ ਨੂੰ ਪੂਰਾ ਕਿੱਥੋਂ ਜਾਊਗਾ ਜਦੋਂ ਪਿੱਛੇ ਨਹੀਂ ਪੂਰਾ ਲੈ ਸਕਦੇ ਸੀ ਸੋ ਉਹ ਸੋਚ ਦੇ ਸਦਕਾ ਅਸੀਂ ਮੁੱਖ ਮੰਤਰੀ ਸਾਹਿਬ ਜੀ ਦੇ ਕਰਕੇ ਅਸੀਂ ਹੁਣ ਇਹਨਾਂ ਖੇਤਾਂ ਨੂੰ ਸਾਰਿਆਂ ਨੂੰ ਕਰੀਬ ਇਹਦੇ ਨਾਲ ਕਿੰਨੇ ਏਕੜ ਦਾ ਹੈ ਇਸ 87 ਪਿੰਡ ਨੇ ਜਿਹੜੇ 87 ਪਿੰਡਾਂ ਦੇ ਕਿਸਾਨ ਨੇ ਜਿਹੜੇ ਉਹਨਾਂ ਨੂੰ ਇਸ ਦਾ ਫਾਇਦਾ ਮਿਲਣਾ ਲੈ। ਤਾਂ ਗਰ ਦਾ ਕਿਵੇਂ ਦੇਖਦੇ ਕੋਈ ਹੁਣ ਤੁਸੀਂ ਤੁਹਾਡੇ ਕੋਲੇ ਡਿਪਾਰਟਮੈਂਟ ਹੈ ਤਾਂ ਕਿ ਪ੍ਰੋਜੈਕਟ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਦੀ ਜ਼ਮੀਨ ਆ ਜਿਹੜੀ ਪੰਚਾਇਤੀ ਅਕਵਾਇਰ ਕਰਕੇ ਉੱਥੇ ਇੱਕ ਵੱਡਾ ਜਿਹੜਾ ਪੂਲ ਬਣਾਇਆ ਜਾਊਗਾ ਤਾਂ ਜੋ ਨੁਕਸਾਨ ਨਾ ਹੋਵੇ ਤਾਂ ਉਹ ਪ੍ਰੋਜੈਕਟ ਕਿੱਥੇ ਤੱਕ ਪਹੁੰਚਿਆ ਹੈ? ਨਹੀਂ ਉਹ ਕੋਈ ਜ਼ਮੀਨ ਅਕਵਾਇਰ ਨਹੀਂ ਕਰ ਰਹੇ ਸੀ। ਉਹ ਇੱਕ ਪੂਰੇ ਪੰਜਾਬ ਦੇ ਵਿੱਚ ਇਹ ਕਿ ਹੈ ਕਿ ਅਸੀਂ ਜਿੱਥੇ ਜ਼ਮੀਨਾਂ ਅਵੇਲੇਬਲ ਹੈਗੀਆਂ ਨੇ ਪੌਂਡ ਬਣਾ ਕੇ ਕਿਸਮ ਦਾ ਪੌਂਡ ਹੀ ਹੋ ਜਾਂਦਾ ਜਿੱਥੇ ਇੱਕ ਤਾਂ ਉਹਦੇ ਨਾਲ ਜੋ ਕੱਗਰ ਦਾ ਮਾਰ ਹੋ ਜਾਂਦੀ ਹੈ ਪਾਣੀ ਉਹਦੇ ਚ ਸਟੋਰ ਹੋ ਜਾਊਗਾ ਉਹ ਪਾਣੀ ਸਿੰਚਾਈ ਦੇ ਲਈ ਵਰਤਿਆ ਵੀ ਜਾਊਗਾ ਤੇ ਉਹਦੇ ਵਿੱਚ ਕੋਈ ਮੱਛੀ ਪਾਲਣ ਵਗੈਰਾ ਦਾ ਇਹਦਾ ਵੀ ਸੋਰਸ ਹੋ ਜਾਊਗਾ ਸੋ ਜੇ ਪੰਚਾਇਤ ਜਿਵੇਂ ਲਹਿਰੇ ਹਲਕ ਦੇ ਚਾਂਦੂ ਪਿੰਡ ਦੇ ਵਿੱਚ ਹੋ ਰਹੀ ਹੈ ਉਥੇ 20 ਏਕੜ ਦਾ ਪੌਂਡ ਜਿਹੜਾ ਬਣਨ ਜਾ ਰਿਹਾ ਨਾ ਤਾਂ ਪੰਚਾਇਤ ਦੀ ਆਮਦਨ ਘਟਣੀ ਹੈ ਉਹਦੇ ਚ ਪੰਚਾਇਤੀ ਜ਼ਮੀਨ ਦੇ ਵਿੱਚ ਬਣਨ ਜਾ ਰਿਹਾ ਕੋਈ ਆਮਦਨ ਨਹੀਂ ਘਟਣੀ ਉਹਦੇ ਨਾਲ ਕਿਉਂਕਿ ਉਸੇ ਜਿਹੜਾ ਮੱਛੀ ਪਾਲਨ ਦੇ ਉਸ ਅਸੀਂ ਠੇਕਾ ਦੇ ਦਾਂਗੇ ਉਹਦੇ ਨਾਲ ਪੂਰਾ ਹੋ ਜਾਣਾ ਸੋ ਉਹ ਸਿਸਟਮ ਇਹ ਹੈ ਕਿ ਪਾਣੀ ਖੜਾ ਤੋਂ ਬਚਤ ਹੋ ਜੇ ਤੇ ਮੌਕੇ ਤੇ ਪਾਣੀ ਅਸੀਂ ਵਰਤ ਸਕੀਏ ਸਰ 20 ਏਕੜ ਬਹੁਤ ਹੈ ਸਰ 20 ਏਕੜ ਦੇ ਨਾਲ ਪਾਣੀ ਸਟੋਰ ਹੋ ਜੇ ਕਰੇਗਾ ਜਾਂ ਕਿਵੇਂ ਦੇਖੀਏ ਨਹੀਂ ਚਲੋ ਦੇਖੋ ਇਸ ਤਰ੍ਹਾਂ ਵੀ ਸਾਰਾ ਪਾਣੀ ਤਾਂ ਕਿਤੇ ਇਹ ਤਾਂ ਕੁਦਰਤ ਹੈ ਇਹ ਤਾਂ ਕੁਦਰਤ ਤੇ ਡਿਪੈਂਡ ਕਰਦਾ ਹੁਣ ਜਿਹੜੇ 2 ਸਾਲ ਪਹਿਲਾਂ ਹੜ੍ਹ ਆਏ ਸੀ ਉਹ ਪਿਛਲੇ 30 ਸਾਲਾਂ ਚ ਨਹੀਂ ਆਏ ਸੀ ਕਦੀ ਹਾਲਾਂਕਿ ਸਾਨੂੰ ਘੱਗਰ ਤੇ ਸਾਰੇ ਇੰਤਜ਼ਾਮ ਕੀਤੇ ਨੇ ਲੋਕ ਪੂਰੇ ਸੰਤੁਸ਼ਟ ਨੇ ਕਿ ਸਰਕਾਰ ਦੇ ਪ੍ਰਬੰਧਾ ਤੋਂ ਪਰ ਜਦੋਂ ਪਾਣੀ ਇੰਨਾ ਆ ਗਿਆ ਉਹ ਤਾਂ ਕਿਸੇ ਦੇ ਵੀ ਹੱਥ-ਬਸ ਨਹੀਂ ਸੀ ਸੋ ਇਹ ਅਸੀਂ ਇਹ ਪ੍ਰੋਜੈਕਟ ਜਿਹੜਾ ਇੱਥੇ ਕੀਤਾ ਹੈ ਸਫੀਸ਼ੀਐਂਟ ਮਤਲਬ ਇੱਕ ਐਫਰਟ ਸ ਹੈ ਸਾਡੀ ਇਹ ਤੇ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ